ਹੈਲੋ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। Go Multi ਚੈਨਲ ਦੇ ਵਿੱਚ ਮੇਰੀਆਂ ਭੈਣਾਂ ਤੇ ਮੇਰੇ ਵੀਰਾਂ ਦਾ ਸਵਾਗਤ ਆ। ਹਾਂਜੀ, ਅੱਜ ਆਪਾਂ ਤੁਹਾਨੂੰ ਬੇਬੀ ਪਿਆਜ਼, ਛੋਟੇ ਪਿਆਜ਼ ਦੀ ਰੈਸਪੀ ਬਣਾ ਕੇ ਦਿਖਾਵਾਂਗੇ। ਸਬਜ਼ੀ ਬਹੁਤ ਹੀ ਟੇਸਟੀ। ਕਈ ਵਾਰ ਹੁੰਦਾ ਕਿ ਘਰ ਦੇ ਵਿੱਚ ਕੋਈ ਸਬਜ਼ੀ ਦੀ ਸਮਝ ਨਹੀਂ ਆ ਰਹੀ ਹੁੰਦੀ, ਜਾਂ ਫਿਰ ਕਈ ਵਾਰ ਸਬਜ਼ੀਆਂ ਖਾ ਖਾ ਕੇ ਆਪਾਂ ਜਿਹੜਾ ਬੋਰ ਹੋ ਚੁੱਕੇ ਹੁੰਦੇ ਆ। ਇਸ ਕਰਕੇ ਆਪਾਂ ਅੱਜ ਲੈ ਕੇ ਆਏ ਆ ਛੋਟੇ ਪਿਆਜ਼ ਦੀ ਸਬਜ਼ੀ। ਪਿਆਜ਼ ਨੂੰ ਆਪਾਂ ਪਹਿਲਾਂ ਛਿੱਲ ਲਿਆ, ਛਿੱਲਣ ਤੋਂ ਬਾਅਦ ਇਹਨਾਂ ਨੂੰ ਧੋ ਲਿਆ, ਧੋਣ ਤੋਂ ਬਾਅਦ ਆਪਾਂ ਜਿਹੜਾ ਇਹਦੇ ਵਿੱਚ ਟੱਕ ਲਾ ਲਿਆ ਤੇ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ। ਬਹੁਤ ਹੀ ਟੇਸਟੀ ਬਣਦੀ ਆ, ਬਹੁਤ ਹੀ ਲਾਜਵਾਬ ਬਣਦੀ ਆ, ਸਭ ਨੂੰ ਪਸੰਦ ਆਉਂਦੀ ਆ। ਤੁਸੀਂ ਵੀ ਇੱਕ ਵਾਰ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ। ਲਓ ਜੀ, ਇੱਧਰ ਆਪਾਂ ਇੱਕ ਸਗਲੇ ਦੇ ਵਿੱਚ ਪਾਣੀ ਗਰਮ ਹੋਣ ਲਈ ਰੱਖਤਾ, ਥੋੜ੍ਹਾ ਜਿਹਾ ਆਪਾਂ ਲੂਣ ਲੈ ਲਿਆ ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸੋਆਬੀਨ ਦੀ ਵੜੀ। ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ ਸੋਆਬੀਨ ਦੀ ਬੜੀ ਪਾ ਸਕਦੇ ਆ, ਜੇਕਰ ਤੁਸੀਂ ਸਕਿੱਪ ਕਰਨਾ ਚਾਹੁੰਦੇ, ਇਕੱਲੇ ਪਿਆਜ਼ ਦੀ ਬਣਾਉਣਾ ਚਾਹੁੰਦੇ, ਇਕੱਲੇ ਪਿਆਜ਼ ਦੀ ਵੀ ਬਣਾ ਸਕਦੇ ਹੋ। ਜੇਕਰ ਨਾਲ ਤੁਸੀਂ ਵੜੀਆਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਲਓ ਜੀ, ਆਪਾਂ ਉੱਧਰ ਵੜੀਆਂ ਨੂੰ ਫੁੱਲਣ ਦੇ ਲਈ ਰੱਖਤਾ, ਉਬਲਣ ਦੇ ਲਈ, ਤੇ ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਲੈ ਲਿਆ ਸਰ੍ਹੋਂ ਦਾ, ਉਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਆਪਾਂ ਸਭ ਤੋਂ ਪਹਿਲਾਂ ਪਿਆਜ਼ ਨੂੰ ਜਿਹੜਾ ਫਰਾਈ ਕਰ ਲਵਾਂਗੇ। ਪਿਆਜ਼ ਨੂੰ ਜਿਹੜਾ ਜ਼ਿਆਦਾ ਟਾਈਮ ਨਹੀਂ ਲੱਗਦਾ ਫਰਾਈ ਕਰਨ ਤੇ, ਸਿਰਫ ਆਪਣਾ ਜਿਹੜਾ ਤਿੰਨ ਚਾਰ ਮਿੰਟ ਹੀ ਲੱਗਣਗੇ। ਇਸ ਤਰ੍ਹਾਂ ਆਪਾਂ ਇਹਨੂੰ ਹਿਲਾਈ ਜਾਣਾ। ਜਦੋਂ ਇਹਦਾ ਕਲਰ ਚੇਂਜ ਹੋ ਜਾਊਗਾ, ਹਲਕਾ ਜਿਹਾ ਕੱਚਾਪਨ ਦੂਰ ਹੋ ਜਾਊਗਾ, ਉਦੋਂ ਆਪਾਂ ਜਿਹੜਾ ਦੇਖੋ ਅੱਗੇ ਨਾਲੋਂ ਜਿਹੜਾ ਪਿਆਜ਼ ਨੇ ਆਪਣਾ ਕਲਰ ਚੇਂਜ ਕਰਤਾ ਤੇ ਫਰਾਈ ਹੋ ਗਏ ਆਪਣੇ ਪਿਆਜ਼। ਹੁਣ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ। ਬਹੁਤ ਹੀ ਟੇਸਟੀ ਲੱਗਦੀ ਹੈ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਜਿਹੜੇ ਬੱਚੇ ਸਬਜ਼ੀਆਂ ਨਹੀਂ ਖਾਣਾ ਪਸੰਦ ਕਰਦੇ, ਤੁਸੀਂ ਉਹਨਾਂ ਨੂੰ ਇਹ ਸਬਜ਼ੀ ਬਣਾ ਕੇ ਦਿਓ, ਬਹੁਤ ਹੀ ਜ਼ਿਆਦਾ ਪਸੰਦ ਕਰਨਗੇ। ਜਿੱਥੇ ਰੋਟੀ ਉਹ ਇੱਕ ਵੀ ਨਹੀਂ ਖਾਂਦੇ, ਉੱਥੇ ਉਹ ਚਾਰ ਰੋਟੀਆਂ ਜ਼ਰੂਰ ਖਾਣਗੇ। ਲਓ ਜੀ, ਹੁਣ ਆਪਾਂ ਬਾਕੀ ਤੇਲ ਦੇ ਵਿੱਚ ਸੋਆਬੀਨ ਦੀ ਵੜੀ ਹੈ ਜਿਹੜੀ ਉਬਾਲ ਕੇ ਰੱਖੀ ਸੀ, ਉਹਨੂੰ ਚੰਗੀ ਤਰ੍ਹਾਂ ਆਪਾਂ ਘੁੱਟ ਕੇ ਨਿਚੋੜ ਲਿਆ ਸੀ ਤੇ ਹੁਣ ਆਪਾਂ ਇਸ ਨੂੰ ਵੀ ਜਿਹੜਾ ਤਿੰਨ ਕੁ ਮਿੰਟ ਲਈ ਆਪਾਂ ਜਿਹੜਾ ਫਰਾਈ ਕਰਾਂਗੇ ਤੇਲ ਦੇ ਵਿੱਚ। ਇਹਦਾ ਵੀ ਹਲਕਾ ਜਿਹਾ ਦੇਖੋ ਕਲਰ ਆ ਜਿਹੜਾ ਚੇਂਜ ਹੋ ਗਿਆ ਤੇ ਹੁਣ ਆਪਾਂ ਜਿਹੜਾ ਇਸ ਨੂੰ ਕੱਢ ਦੇਵਾਂਗੇ। ਲਓ ਜੀ, ਇੱਧਰ ਆਪਾਂ ਥੋੜ੍ਹਾ ਜਿਹਾ ਤੇਲ ਹੋਰ ਲੈ ਲਿਆ, ਇੱਕ ਤੇਜ਼ ਪੱਤਾ ਤੇ ਇੱਕ ਚਮਚ ਆਪਾਂ ਜੀਰਾ ਤੇ ਤੁਹਾਨੂੰ ਮੈਂ ਦਿਖਾਉਣਾ ਭੁੱਲ ਗਈ ਹਾਂ, ਜੀਰਾ ਤੇ ਧਨੀਆ ਸਾਬਤ ਤੇ ਸੌਂਫ ਇਹ ਆਪਾਂ ਲੈ ਲਿਆ ਤੇ ਇੱਕ ਪਿਆਜ਼ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ। ਹੁਣ ਆਪਾਂ ਜਿਹੜਾ ਤੜਕਾ ਲਾਵਾਂਗੇ, ਪਹਿਲਾਂ ਆਪਾਂ ਪਿਆਜ਼ ਨੂੰ ਭੁੰਨ ਲੈਂਦੇ ਹਾਂ। ਪਿਆਜ਼ ਦਾ ਆਪਾਂ ਜਿਹੜਾ ਕੱਚਾਪਨ ਦੂਰ ਕਰਾਂਗੇ। ਤਿੰਨ ਚਾਰ ਮਿੰਟ ਲਈ ਜਿਹੜਾ ਆਪਾਂ ਪਿਆਜ਼ ਨੂੰ ਭੁੰਨਾਂਗੇ, ਹਲਕਾ ਜਿਹਾ ਕਲਰ ਚੇਂਜ ਹੋਣ ਤੱਕ।
ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਸਾਰਿਆਂ ਨੂੰ, ਜਿਨ੍ਹਾਂ ਨੂੰ ਨਹੀਂ ਵੀ, ਕਈ ਵਾਰ ਹੁੰਦਾ ਸਬਜ਼ੀ ਘਰ ਦੇ ਵਿੱਚ ਕੋਈ ਨਹੀਂ ਹੁੰਦੀ ਗੀ, ਫਿਰ ਆਪਾਂ ਨੂੰ ਇਹ ਸੋਚਦੇ ਹਾਂ ਕੀ ਬਣਾਈਏ। ਇਸ ਲਈ ਪਿਆਜ਼ ਤਾਂ ਆਪਣੇ ਘਰਾਂ ਦੇ ਵਿੱਚ ਹੁੰਦੇ ਹੀ ਆ, ਤੇ ਫਿਰ ਪਿਆਜ਼ ਦੀ ਸਬਜ਼ੀ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਕੇ ਦੇਖੋ, ਬਹੁਤ ਹੀ ਵਧੀਆ ਬਣੂਗੀ। ਲਓ ਜੀ, ਪਿਆਜ਼ ਆ ਜਿਹੜਾ ਇਹ ਆਪਣਾ ਭੁੱਜ ਗਿਆ। ਹੁਣ ਆਪਾਂ ਮਸਾਲੇ ਪਾਵਾਂਗੇ। ਇੱਕ ਚਮਚ ਆਪਾਂ ਲੈ ਲਿਆ ਹਲਦੀ, ਗਰਮ ਮਸਾਲਾ, ਧਨੀਆ ਪਾਊਡਰ, ਥੋੜ੍ਹਾ ਜਿਹਾ ਆਪਾਂ ਲਿਆ ਅੰਬਚੂਰ ਪਾਊਡਰ। ਤੁਸੀਂ ਅੰਬਚੂਰ ਦੀ ਪਾਊਡਰ ਦੇ ਥਾਂ 'ਤੇ ਪਾਓ ਭਾਜੀ ਮਸਾਲਾ ਜਾਂ ਮੈਗੀ ਮਸਾਲਾ, ਇਸ ਤਰ੍ਹਾਂ ਦਾ ਕੋਈ ਵੀ ਐਕਸਟਰਾ ਮਸਾਲਾ ਲੈ ਲਓ। ਅਤੇ ਇਹ ਆਪਾਂ ਲੈ ਲਈ ਜੀ ਲਾਲ ਮਿਰਚ, ਇੱਕ ਚਮਚ ਤੋਂ ਆਪਾਂ ਉੱਪਰ ਲਈ ਆ। ਅਤੇ ਲੂਣ ਆਪਾਂ ਸਵਾਦ ਅਨੁਸਾਰ ਲਵਾਂਗੇ। ਵੈਸੇ ਆਪਣਾ ਜਿਹੜਾ ਵੜੀਆਂ ਦੇ ਵਿੱਚ ਵੀ ਥੋੜ੍ਹਾ ਜਿਹਾ ਪਾਇਆ ਸੀਗਾ, ਜ਼ਿਆਦਾ ਨਹੀਂ ਸੀ ਪਾਇਆ। ਅਤੇ ਹੁਣ ਆਪਾਂ ਮਸਾਲਿਆਂ ਨੂੰ ਭੁੰਨ ਲਵਾਂਗੇ। ਲਓ ਜੀ, ਆਪਣਾ ਮਸਾਲਾ ਜਿਹੜਾ ਭੁੱਜ ਗਿਆ ਅਤੇ ਹੁਣ ਆਪਾਂ ਪਾਵਾਂਗੇ ਟਮਾਟਰ। ਟਮਾਟਰ ਦੇ ਵਿੱਚ ਮੈਂ ਅਦਰਕ, ਹਰੀ ਮਿਰਚ ਅਤੇ ਲਸਣ ਜਿਹੜਾ ਪਹਿਲਾਂ ਗ੍ਰਾਈਂਡ ਕਰ ਲਿਆ ਸੀਗਾ। ਅਤੇ ਹੁਣ ਆਪਾਂ ਜਿਹੜਾ ਟਮਾਟਰ ਨੂੰ ਵੀ ਚੰਗੀ ਤਰ੍ਹਾਂ ਭੁੰਨ ਲੈਣਾ। ਤਿੰਨ ਚਾਰ ਮਿੰਟ ਲਈ ਆਪਾਂ ਜਿਹੜਾ ਟਮਾਟਰ ਨੂੰ ਭੁੰਨਾਂਗੇ, ਸੇਕ ਲਵਾਵਾਂਗੇ। ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਤੜਕੇ ਦੀ। ਇਸ ਤਰ੍ਹਾਂ ਆਪਾਂ ਜਿਹੜਾ ਇਹਨੂੰ ਭੁੰਨੀ ਜਾਣਾ। ਹੁਣ ਇਹਦੇ ਵਿੱਚ ਤੁਸੀਂ ਦਹੀਂ ਵੀ ਐਡ ਕਰ ਸਕਦੇ ਆ, ਤਿੰਨ ਤੋਂ ਚਾਰ ਚਮਚ ਜੇਕਰ ਤੁਸੀਂ ਦਹੀਂ ਪਾਉਣਾ ਚਾਹੁੰਦੇ ਆ, ਉਹਦੇ ਨਾਲ ਵੀ ਸਬਜ਼ੀ ਦਾ ਟੇਸਟ ਬਹੁਤ ਵਧੀਆ ਬਣਦਾ। ਆਪਾਂ ਲਵਾਂਗੇ ਇੱਕ ਚਮਚ ਡਬਲ ਮਲਾਈ ਦਾ। ਇਹ ਆਪਾਂ ਮਲਾਈ ਲਈ ਆ ਦੁੱਧ ਤੋਂ ਲਾਹੀ ਹੋਈ। ਇਹਦੇ ਨਾਲ ਸਬਜ਼ੀ ਦਾ ਜਿਹੜਾ ਟੇਸਟ ਆ ਬਹੁਤ ਹੀ ਵਧੀਆ ਬਣ ਜਾਂਦਾ। ਤੁਸੀਂ ਚਾਹੋ ਤਾਂ ਦਹੀਂ ਪਾ ਸਕਦੇ ਆ ਦੋ ਚਮਚ, ਉਹਦੇ ਨਾਲ ਵੀ ਸਬਜ਼ੀ ਦਾ ਟੇਸਟ ਬਹੁਤ ਵਧੀਆ ਬਣਦਾ। ਥੋੜ੍ਹਾ ਜਿਹਾ ਆਪਾਂ ਲੈ ਲਿਆ ਪਾਣੀ। ਜੇਕਰ ਤੁਸੀਂ ਜ਼ਿਆਦਾ ਤਰੀ ਵਾਲੀ ਬਣਾਉਣਾ ਚਾਹੁੰਦੇ ਆ ਤਾਂ ਫਿਰ ਪਾਣੀ ਦੀ ਜਿਹੜੀ ਮਾਤਰਾ ਵੱਧ ਕਰ ਕਰ ਸਕਦੇ ਆ। ਜੇ ਥੋੜ੍ਹੀ ਜਿਹੀ ਹਲਕੀ ਗਰੇਵੀ ਵਾਲੀ ਡਰਾਈ ਬਣਾਉਣਾ ਚਾਹੁੰਦੇ ਆ ਤਾਂ ਫਿਰ ਜਿਹੜਾ ਇਸ ਦਾ ਪਾਣੀ ਘੱਟ ਕਰ ਸਕਦੇ ਆ। ਲਓ ਜੀ, ਹੁਣ ਆਪਾਂ ਇਹਨੂੰ ਦੋ ਕੁ ਮਿੰਟ ਲਈ ਸੇਕ ਲਵਾ ਲੈਂਦੇ ਹਾਂ, ਕਿਉਂਕਿ ਆਪਾਂ ਪਾਣੀ ਪਾਇਆ। ਲਓ ਜੀ, ਤੜਕਾ ਜਿਹੜਾ ਹੈ ਆਪਣਾ ਬਿਲਕੁਲ ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਫਰਾਈ ਕੀਤੇ ਹੋਏ ਪਿਆਜ਼ ਤੇ ਸੋਆਬੀਨ। ਆ ਦੇਖੋ, ਹੁਣ ਆਪਾਂ ਪਾਵਾਂਗੇ ਪਿਆਜ਼ ਤੇ ਸੋਆਬੀਨ ਦੀ ਵੜੀ, ਕਿਉਂਕਿ ਆਪਾਂ ਬਿਨਾਂ ਆਲੂਆਂ ਤੋਂ ਸਬਜ਼ੀ ਬਣਾਈ ਆ। ਕਈ ਵਾਰ ਆਪਣਾ ਘਰ ਦੇ ਵਿੱਚ ਕੋਈ ਆਲੂਆਂ ਨੂੰ ਨਹੀਂ ਵੀ, ਵੱਡੇ ਫੈਮਿਲੀ ਮੈਂਬਰ ਹੁੰਦੇ ਜਿਹੜੇ ਪਰਿਵਾਰ ਦੇ ਵਿੱਚ, ਉਹ ਨਹੀਂ ਪਸੰਦ ਕਰਦੇ, ਜਾਂ ਕਈ ਵਾਰ ਦਿਲ ਹੀ ਨਹੀਂ ਕਰਦਾ ਕਿ ਆਪਾਂ ਆਲੂਆਂ ਦੀ ਸਬਜ਼ੀ ਵੀ ਖਾ ਖਾ ਕੇ ਆਪਾਂ ਬੋਰ ਹੋ ਜਾਂਦੇ ਹਾਂ। ਬਿਨਾਂ ਆਲੂਆਂ ਤੋਂ ਆਪਾਂ ਇਹ ਸਬਜ਼ੀ ਬਣਾ ਕੇ ਤੁਹਾਨੂੰ ਦਿਖਾਵਾਂਗੇ।
ਲਓ ਜੀ, ਹੁਣ ਆਪਾਂ ਇਹਨੂੰ ਮਸਾਲਿਆਂ ਦੇ ਵਿੱਚ ਪੰਜ ਸੱਤ ਮਿੰਟ ਲਈ ਜਿਹੜਾ ਇਹਨੂੰ ਸੇਕ ਲਵਾ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੀ ਮੇਥੀ। ਇਹ ਆਪਾਂ ਥੋੜ੍ਹੀ ਜਿਹੀ ਸੁੱਕੀ ਮੇਥੀ ਲੈ ਲਈ, ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਹੁਣ ਆਪਾਂ ਇਸ ਨੂੰ ਜਿਹੜਾ ਢੱਕ ਦਿੰਨੇ ਆ ਪੰਜ ਸੱਤ ਮਿੰਟ ਲਈ, ਤਾਂ ਕਿ ਜਿਹੜੇ ਆਪਣੇ ਮਸਾਲੇ ਆ ਉਹ ਪਿਆਜ਼ ਤੇ ਸੋਆਬੀਨ ਦੀ ਵੜੀ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ। ਲਓ ਜੀ, ਸੱਤ ਅੱਠ ਮਿੰਟ ਆਪਣੇ ਹੋ ਗਏ ਸਬਜ਼ੀ ਬਣਦੇ ਹੋਏ ਤੇ ਆਇਲ ਆ ਜਿਹੜਾ ਇਹਨੇ ਕਾਫੀ ਸਬਜ਼ੀ ਨੇ ਛੱਡਤਾ। ਕਲਰ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਸਬਜ਼ੀ ਦਾ। ਲਓ ਜੀ, ਹੁਣ ਆਪਾਂ ਇੱਕ ਡੋਂਗੇ ਦੇ ਵਿੱਚ ਸਬਜ਼ੀ ਜਿਹੜੀ ਬਣ ਕੇ ਰੈਡੀ ਹੋ ਗਈ। ਹੁਣ ਆਪਾਂ ਇੱਕ ਡੋਂਗੇ ਦੇ ਵਿੱਚ ਸਰਵ ਕਰਾਂਗੇ। ਪੂਰੀ ਦੇ ਨਾਲ ਖਾਓ, ਪਰੌਂਠੇ ਦੇ ਨਾਲ, ਰੋਟੀ ਦੇ ਨਾਲ, ਚੌਲਾਂ ਦੇ ਨਾਲ ਵੀ ਬਹੁਤ ਵਧੀਆ ਸਬਜ਼ੀ ਵਧੀਆ ਲੱਗਦੀ ਹੈ, ਜੇਕਰ ਆਪਾਂ ਨਾਲ ਚੌਲਾਂ ਨੂੰ ਉਬਾਲ ਲਈਏ। ਲਓ ਜੀ, ਇਹ ਆਪਣੀ ਬਣ ਗਏ ਬੇਬੀ ਪਿਆਜ਼ ਸੋਆਬੀਨ ਦੀ ਵੜੀ ਦੇ ਨਾਲ। ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਟੇਸਟੀ ਵੀ ਬਣੀ ਆ, ਬਹੁਤ ਹੀ ਸਵਾਦਿਸ਼ਟ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਦੇ ਨਾਲ ਟਰਾਈ ਕਰਕੇ ਦੇਖਿਓ, ਬਣਾ ਕੇ ਦੇਖਿਓ, ਤੁਹਾਡੇ ਫੈਮਿਲੀ ਮੈਂਬਰ ਨੂੰ, ਤੁਹਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਊਗੀ ਤੇ ਬਹੁਤ ਹੀ ਟੇਸਟੀ ਬਣਦੀ ਆ। ਨਾ ਹੀ ਇਹਦੇ ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ ਗੀ, ਨਾ ਹੀ ਕੋਈ ਆਪਾਂ ਨੂੰ ਜ਼ਿਆਦਾ ਸਬਜ਼ੀਆਂ ਦੀ ਲੋੜ ਆ। ਹਾਂਜੀ, ਤੁਸੀਂ ਦੱਸੋ ਫਿਰ ਤੁਹਾਨੂੰ ਕਿਵੇਂ ਲੱਗੀ ਮੇਰੀ ਇਹ ਅੱਜ ਦੀ ਰੈਸਪੀ, ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਾਂਗੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye.